ਦੋਸਤੋ, ਪੀਰਾਂ ਫਕੀਰਾਂ ਦੀ ਨਗਰੀ ਚੈਨਲ ਤੇ ਅੱਜ ਇੱਕ ਬੜੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜੋ ਕਿ ਪੀਰਾਂ ਦੀ ਇਬਾਦਤ ਕਰਦੇ ਨੇ, ਪੀਰਾਂ ਦੀ ਬੰਦਗੀ ਕਰਦੇ ਨੇ, ਜੋ ਕਿ ਲਗਾਤਾਰ ਪੀਰਾਂ ਦੀ ਬੰਦਗੀ ਕਰਦੇ ਨੇ, ਜਾਂ ਕਿ ਇਸ ਤਰ੍ਹਾਂ ਹੁੰਦੀ ਹੈ ਕਿ ਕੋਈ ਚਿੱਲਾ ਕਰਦੇ ਨੇ ਇਕਤਾਲੀ ਦਿਨ ਦਾ ਜਾਂ ਗਿਆਰਾਂ ਦਿਨ ਜਾਂ ਇੱਕੀ ਦਿਨ। ਲੇਕਿਨ ਜਿਹੜੇ ਲੋਕ ਲਗਾਤਾਰ ਪੀਰਾਂ ਦੀ ਇਬਾਦਤ ਕਰਦੇ ਨੇ, ਇਬਾਦਤ ਕਰਦਿਆਂ ਕਰਦਿਆਂ ਕੁਝ ਪੀਰ ਪ੍ਰੀਖਿਆ ਲੈਂਦੇ ਨੇ। ਕੁਝ ਪ੍ਰੀਖਿਆ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਹਦੇ ਵਿੱਚ ਕਈ ਸੰਕੇਤ ਮਿਲਦੇ ਨੇ, ਲੇਕਿਨ ਆਪਣਾ ਉੱਥੇ ਬਹੁਤ ਹੀ ਤਰੀਕੇ ਦੇ ਨਾਲ ਨਿਕਲ ਕੇ ਇਬਾਦਤ ਵੱਲ ਹੀ ਵਧਣਾ ਚਾਹੀਦਾ, ਆਪਾਂ ਨੂੰ ਇਬਾਦਤ ਹੀ ਕਰਨੀ ਚਾਹੀਦੀ ਆ। ਲੇਕਿਨ ਕਈ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਹੁੰਦਾ ਕਿ ਸਾਡੀ ਪ੍ਰੀਖਿਆ ਹੋ ਰਹੀ ਆ, ਲੇਕਿਨ ਉਹ ਫਿਰ ਉਲਝ ਜਾਂਦੇ ਨੇ। ਉਹ ਫਿਰ ਇਸ ਤਰੀਕੇ ਦੇ ਨਾਲ ਨਾ ਪਤਾ ਹੋਣ ਕਰਕੇ ਜਾਂ ਕਿਸੇ ਜ਼ਿਆਦਾ ਗੁੱਸੇ ਦੇ ਸ਼ਿਕਾਰ ਹੋ ਗਏ ਜਾਂ ਕਿਸੇ ਤਰ੍ਹਾਂ ਦੀ ਹੋਰ ਗਲਤੀ ਹੋ ਜਾਣੀ ਹੈ, ਲੇਕਿਨ ਫਿਰ ਉਹ ਲੋਕ ਕਿਸੇ ਪਾਸੇ ਟਿਕਾਣੇ ਤੇ ਸਿਰ ਟਿਕਾਣੇ ਜਗ੍ਹਾ ਤੇ ਨਹੀਂ ਪਹੁੰਚਦੇ। ਇਸ ਕਰਕੇ ਪੀਰ ਆਪਣੀ ਬੰਦਗੀ ਕਰਨ ਵਾਲਿਆਂ ਦਾ ਇਮਤਿਹਾਨ ਜ਼ਰੂਰ ਲੈਂਦੇ ਨੇ, ਪ੍ਰੀਖਿਆ ਜ਼ਰੂਰ ਹੁੰਦੀ ਹੈ, ਜਿਹਦੇ ਵਿੱਚ ਛੇ ਸੰਕੇਤ ਮਿਲਦੇ ਨੇ। ਉਹ ਛੇ ਸੰਕੇਤ ਜਿਨ੍ਹਾਂ ਦੇ ਬਾਰੇ ਦੱਸਣ ਜਾ ਰਿਹਾ। ਲੇਕਿਨ ਕਿਉਂਕਿ ਪੀਰ ਪ੍ਰੀਖਿਆ ਲੈਂਦੇ ਕਿਉਂ? ਪੀਰ ਇਸ ਕਰਕੇ ਪ੍ਰੀਖਿਆ ਲੈਂਦੇ ਆ ਕਿ ਆਪਾਂ ਵੀ ਘਰਾਂ ਦੇ ਵਿੱਚ ਕਿਤੇ ਦੇਖਦੇ ਹਾਂ, ਸਾਡੇ ਵੱਡਿਆਂ ਨੇ ਸਾਨੂੰ ਕੋਈ ਕੰਮ ਸੌਂਪਣਾ ਹੋਵੇ ਤਾਂ ਇਹ ਦੇਖਦੇ ਕਿ ਇਹ ਜਾਂ ਦੁਕਾਨ ਸੌਂਪਣੀ ਆ ਜਾਂ ਕੋਈ ਵਪਾਰ ਦਾ ਕੰਮ ਦੇਣਾ, ਵੀ ਇਹ ਬੱਚਾ ਸਾਡਾ, ਇਹ ਬੰਦਾ ਇਹ ਕੰਮ ਪੂਰਾ ਕਰ ਸਕਦਾ, ਇਹਦੇ ਵਿੱਚ ਇਹ ਬੰਦਾ ਕਿਤੇ ਘਾਟਾ ਤੇ ਨਾ ਪਵਾਊਗਾ, ਇਹ ਦੁਕਾਨਦਾਰੀ ਦਾ ਕੰਮ ਬੱਚਾ ਕਰ ਸਕਦਾ। ਪੂਰੀ ਤਰ੍ਹਾਂ ਮਾਪੇ ਵੀ ਪਰਖ ਕੇ, ਜਾਂ ਆਪਾਂ ਕਿਤੇ ਨੌਕਰੀ ਕਰਨੀ ਹੈ, ਨੌਕਰੀ ਦੇ ਲਈ ਵੀ ਉਹ ਦੇਖਿਆ ਜਾਂਦਾ ਕਿ ਪੜ੍ਹਿਆ ਕਿੰਨਾ ਹੈ, ਇਹਨੇ ਕੋਰਸ ਕੀ ਕੀਤਾ ਹੈ, ਕਿੰਨੇ ਸਾਲਾਂ ਦਾ ਇਸ ਬੰਦੇ ਦਾ ਤਜਰਬਾ ਹੈ। ਇਹ ਸਾਰਾ ਕੁਝ ਦੇਖ ਕੇ ਹੀ ਨੌਕਰੀ ਵੀ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਪੀਰ ਪਾਤਸ਼ਾਹ ਜੀ ਨੇ ਵੀ ਜਿਨ੍ਹਾਂ ਨੂੰ ਭਾਈ ਪਾਸ ਕਰਨਾ ਹੁੰਦਾ, ਉਹਨਾਂ ਦਾ ਇਮਤਿਹਾਨ, ਉਹਨਾਂ ਦੀ ਪ੍ਰੀਖਿਆ ਜ਼ਰੂਰ ਹੁੰਦੀ ਹੈ। ਲੇਕਿਨ ਗੱਲ ਇਹ ਆ ਕਿ ਉਹ ਵੀ ਦੇਖਦੇ ਨੇ ਇਹ ਸਾਡਾ ਬੱਚਾ ਜਿਹਨੂੰ ਅਸੀਂ ਦਰਸ਼ਨ ਦੇਣੇ ਆ, ਜਿਹਦੇ ਨਾਲ ਗੱਲ ਕਰਨੀ ਆ ਜਾਂ ਇਹਨੂੰ ਇਹਦੇ ਤੇ ਕੋਈ ਰਹਿਮਤ ਕਰਨੀ ਆ, ਇਹ ਕੋਈ ਨਜਾਇਜ਼ ਤੇ ਨਹੀਂ ਕਰੇਗਾ, ਇਹ ਕੋਈ ਇੱਦਾਂ ਦਾ ਕੰਮ ਤੇ ਨਹੀਂ ਕਰੂਗਾ, ਇਹ ਕਿਤੇ ਲੋਕਾਂ ਨੂੰ ਤੰਗ ਕਰਨ ਵਾਲਾ ਕੰਮ ਤੇ ਨਾ ਕਰੂਗਾ, ਕਿਸੇ ਨੂੰ ਤੰਗ ਤੇ ਨਾ ਕਰੂਗਾ, ਕਿਸੇ ਨੂੰ ਪਰੇਸ਼ਾਨ ਤੇ ਨਾ ਕਰੇਗਾ। ਇਹ ਸਾਰਾ ਕੁਝ ਇਸੇ ਤਰ੍ਹਾਂ ਹੀ ਦੇਖ ਕੇ ਹੀ ਮਾਲਕ ਉਹ ਜਿਨ੍ਹਾਂ ਦੀ ਵੀ ਤੁਸੀਂ ਇਬਾਦਤ ਕਰਦੇ ਆ, ਪੀਰ ਸਾਰਾ ਕੁਝ ਦੇਖ ਕੇ ਹੀ ਰਹਿਮਤ ਕਰਦੇ ਨੇ। ਪਰ ਇਹਦੇ ਵਿੱਚ ਜਿਹੜੇ ਛੇ ਸੰਕੇਤ ਮਿਲਦੇ ਨੇ ਉਹ ਕਿਹੜੇ ਕਿਹੜੇ ਨੇ, ਬੜੇ ਪਿਆਰ ਦੇ ਨਾਲ ਉਹਨਾਂ ਨੂੰ ਸੁਣਨਾ ਇਬਾਦਤ ਕਰਨ ਵਾਲਿਆਂ ਲਈ ਕਿ ਇਹ ਬਹੁਤ ਖਾਸ ਵੀਡੀਓ ਹੈ। ਦੋਸਤੋ, ਪਹਿਲਾ ਸੰਕੇਤ ਇਹਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲਾਂ ਸਾਡੇ ਪਰਿਵਾਰ ਦੇ ਮੈਂਬਰ ਹੀ, ਸਾਡੇ ਘਰ ਦੇ ਹੀ ਸਾਡੀ ਇਬਾਦਤ ਦੇ ਵਿੱਚ ਵਿਘਨ ਪਾਉਣਾ ਸ਼ੁਰੂ ਕਰ ਦਿੰਦੇ ਨੇ। ਜਾਂ ਤਾਂ ਭਾਈ ਇਬਾਦਤ ਦੇ ਟਾਈਮ ਕੋਈ ਨਾ ਕੋਈ ਖਲਲ ਪਾ ਦੇਣਾ, ਜਾਂ ਇਬਾਦਤ ਕਰਦਿਆਂ ਕਰਦਿਆਂ ਕੋਈ ਨਾ ਕੋਈ, ਕਿਉਂਕਿ ਇਹ ਉਹਨਾਂ ਦੇ ਵੀ ਪਰਿਵਾਰ ਦੇ ਵੀ ਵੱਸ ਦਾ ਰੋਗ ਨਹੀਂ ਹੁੰਦਾ। ਇਹ ਸਾਰਾ ਕੁਛ ਜਿਨ੍ਹਾਂ ਦੀ ਤੁਸੀਂ ਇਬਾਦਤ ਕਰਦੇ ਆ ਉਹੀ ਇੱਕ ਤੁਹਾਡਾ ਇਮਤਿਹਾਨ ਹੁੰਦਾ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁੱਸਾ ਲਿਆਂਦਾ ਜਾਵੇ, ਇਹ ਗੁੱਸੇ ਦੇ ਵਿੱਚ ਆ ਕੇ ਕੁਛ ਨਾ ਕੁਛ ਇੱਦਾਂ ਦਾ ਕਰੇ। ਲੇਕਿਨ ਉੱਥੇ ਘਰ ਦੇ ਇਬਾਦਤ ਦੇ ਟਾਈਮ ਦੇ ਵਿੱਚ ਕੋਈ ਨਾ ਕੋਈ ਖਲਲ ਪੈਂਦਾ ਹੈ, ਜਾਂ ਘਰ ਦੇ ਰੋਕਦੇ ਨੇ, ਜਾਂ ਕਿਸੇ ਵੀ ਕੰਮ ਦੇ ਵਿੱਚ ਵਿਘਨ ਪਾਉਂਦੇ ਨੇ, ਜਾਂ ਤੂੰ ਇਬਾਦਤ 'ਤੇ ਬੈਠਾ ਰਹਿੰਦਾ, ਤੂੰ ਛੇਤੀ ਨਹੀਂ ਨਿਬੇੜਦਾ, ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਲੇਕਿਨ ਉੱਥੇ ਆਪਣਾ ਇਹ ਫਰਜ਼ ਹੈ ਕਿ ਆਪਾਂ ਨੇ ਬਿਲਕੁਲ ਸ਼ਾਂਤ ਰਹਿਣਾ ਹੈ, ਗੁੱਸਾ ਤਾਂ ਬਿਲਕੁਲ ਨਹੀਂ ਕਰਨਾ। ਜੇ ਗੁੱਸਾ ਕਰ ਲਿਆ ਤਾਂ ਫਿਰ ਪੱਲੇ ਕੁਛ ਨਹੀਂ ਪੈਣਾ। ਇਸ ਗੁੱਸੇ ਨੂੰ ਤਾਂ ਸਭ ਤੋਂ ਪਹਿਲਾਂ ਮਾਰਨਾ ਹੈ, ਜੋ ਮਰਜ਼ੀ ਹੁੰਦਾ ਜਾਵੇ। ਲੇਕਿਨ ਤੁਸੀਂ ਆਪਣੀ ਇਬਾਦਤ ਜਿੰਨਾ ਟਾਈਮ ਬਹਿੰਦੇ ਆ, ਜਿੰਨਾ ਟਾਈਮ ਕਰਦੇ ਆ, ਉਹ ਬੜੇ ਤਸੱਲੀ ਦੇ ਨਾਲ, ਬੜੇ ਜਿਗਰੇ ਦੇ ਨਾਲ ਇਬਾਦਤ ਦਾ ਟਾਈਮ ਦੇਣਾ ਹੈ। ਦੋਸਤੋ, ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਨੂੰ ਇਬਾਦਤ ਕਰਨੇ ਤੋਂ ਟੋਕੇਗਾ, ਕਿਉਂਕਿ ਇਹ ਸਾਰਾ ਕੁਛ ਪੀਰਾਂ ਦੇ ਕਰਕੇ ਹੀ ਹੋ ਰਿਹਾ ਹੁੰਦਾ ਹੈ। ਪੀਰ ਹੀ ਉਹਨਾਂ ਦੇ ਕੋਲੋਂ ਵੀ ਕਰਵਾਉਂਦੇ ਨੇ ਕਿ ਇਹਨੂੰ ਅਸੀਂ ਆਪਣੀ ਬੰਦਗੀ ਤੋਂ ਦੂਰ ਕਰੀਏ। ਪਰ ਤੁਸੀਂ ਇੱਥੇ ਤੁਹਾਡਾ ਇਹੀ ਫਰਜ਼ ਹੈ ਕਿ ਤੁਹਾਡੇ ਲਾਗੇ ਛਾਗੇ ਵੀ ਗੁੱਸਾ ਨਹੀਂ ਆਉਣਾ ਚਾਹੀਦਾ, ਗੁੱਸੇ ਨੂੰ ਬਿਲਕੁਲ ਖਤਮ ਕਰਨਾ ਹੈ। ਦੋਸਤੋ, ਤੁਸੀਂ ਸਿਰਫ ਆਪਣੀ ਇਬਾਦਤ ਵੱਲ ਹੀ ਪੂਰਾ ਧਿਆਨ ਦੇਣਾ ਹੈ, ਕਿਸੇ ਤੇ ਗੁੱਸਾ ਨਹੀਂ ਕਰਨਾ, ਕਿਸੇ ਤੇ ਗਿਲਾ ਨਹੀਂ ਕਰਨਾ, ਸਿਰਫ ਉਸ ਮਾਲਕ ਦਾ ਭਾਣਾ ਮੰਨ ਕੇ ਚੱਲੀ ਜਾਣਾ। ਮਨ ਦੇ ਵਿੱਚ ਕੋਈ ਵੀ ਗੁੱਸੇ ਗਿਲੇ ਵਾਲੀ ਗੱਲ ਨਹੀਂ ਰੱਖਣੀ, ਆਪਣੀ ਇਬਾਦਤ ਵੱਲ ਹੀ ਧਿਆਨ ਰੱਖਣਾ ਹੈ। ਸੋ ਦੋਸਤੋ, ਦੂਸਰਾ ਸੰਕੇਤ ਇਹ ਹੈ ਕਿ ਇਹ ਹੈ ਤੁਹਾਡੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣੇ। ਵਿਚਾਰ ਆਉਣੇ ਕਦ? ਜਿਸ ਵੇਲੇ ਤੁਸੀਂ ਆਪਣੀ ਇਬਾਦਤ ਤੇ ਬੈਠੇ ਆ, ਇਬਾਦਤ ਤੇ ਬੈਠਿਆਂ ਬੈਠਿਆਂ ਹੀ ਮਨ ਦੇ ਵਿੱਚ ਬਹੁਤ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਕੱਲ੍ਹ ਨੂੰ ਜਾਂ ਹੁਣੇ ਹੀ ਕਿੱਥੇ ਜਾਣਾ, ਕਿਹਨੂੰ ਮਿਲਣਾ, ਉਹ ਕੰਮ ਮੇਰਾ ਰਹਿ ਗਿਆ, ਉਹ ਕਰਨ ਵਾਲਾ ਸੀ, ਉਹ ਜ਼ਰੂਰੀ ਕਰਨ ਵਾਲਾ, ਲੇਕਿਨ ਜਲਦੀ ਜਲਦੀ ਇਬਾਦਤ ਕਰਾਂ। ਨਹੀਂ, ਇਹ ਸਾਰਾ ਕੁਝ ਵਿਚਾਰਾਂ ਨੂੰ ਮਨ ਚੋਂ ਬਾਹਰ ਕੱਢ ਕੇ ਮਨ ਫ੍ਰੀ ਹੋ ਕੇ ਆਪਣਾ ਟਾਈਮ ਜਿੰਨਾ ਵੀ ਤੁਸੀਂ ਦਿੰਦੇ ਆ ਇਬਾਦਤ ਤੇ ਦੇਣਾ ਹੈ। ਔਰ ਤੀਸਰਾ ਜੋ ਹੈ ਸੰਕੇਤ, ਉਹ ਇਸ ਤਰ੍ਹਾਂ ਹੈ ਕਿ ਸਰੀਰ ਦੇ ਵਿੱਚ ਸੁਸਤੀ ਆਉਣੀ, ਜਿਹਨੂੰ ਆਲਸ ਕਹਿ ਦਿੰਦੇ ਆ। ਆਲਸ ਸਾਰੇ ਕੰਮ ਖਰਾਬ ਕਰ ਦਿੰਦੀ ਹੈ ਸੁਸਤੀ। ਜਿਵੇਂ ਆਪਾਂ ਇਬਾਦਤ ਦਾ ਕੋਈ ਪੱਕਾ ਟਾਈਮ ਰੱਖਿਆ, ਉਹ ਟਾਈਮ ਤੇ ਉੱਠਣ ਦੀ ਬਜਾਏ ਦੇਖਦੇ ਹਾਂ ਕਿ ਥੋੜ੍ਹਾ ਜਿਹਾ ਰੁਕ ਕੇ ਉੱਠ ਖੜ੍ਹਦੇ ਹਾਂ, ਜਾਂ ਅੱਜ ਦੀਆਂ ਮਾਲਾ ਕੱਲ੍ਹ ਨੂੰ ਇਕੱਠੀਆਂ ਹੀ ਕਰ ਦਿਆਂਗੇ। ਫਿਰ ਜਿਹੜਾ ਤੁਸੀਂ ਗੱਲ ਅੱਜ ਵਾਲਾ ਕੰਮ ਕੱਲ੍ਹ 'ਤੇ ਛੱਡਣ ਲੱਗ ਪਏ, ਫਿਰ ਤੁਸੀਂ ਬਿਲਕੁਲ ਫੇਲ ਆ, ਫਿਰ ਕਿਸੇ ਵੀ ਕਾਮਯਾਬ ਨਹੀਂ ਹੋ ਸਕਦੇ। ਉਸ ਟਾਈਮ ਉੱਠਣਾ ਆਪਣੇ ਨੇਕ ਨੀਤੀ ਦੇ ਨਾਲ, ਜਿਵੇਂ ਵੀ ਅੱਗੇ ਇਬਾਦਤ ਕਰਦੇ ਆ ਉਸ ਤਰੀਕੇ ਦੇ ਨਾਲ ਹੀ ਆਪਣੀ ਇਬਾਦਤ ਜਾਰੀ ਰੱਖਣੀ ਹੈ। ਚੌਥਾ ਸੰਕੇਤ ਦੋਸਤੋ ਇਹ ਹੈ, ਤੋ ਇਹ ਸੰਕੇਤ ਇਹ ਹੈ ਕਿ ਜਦੋਂ ਵੀ ਤੁਸੀਂ ਇਬਾਦਤ ਤੇ ਬੈਠਣਾ ਹੈ, ਤੁਹਾਡੇ ਇਬਾਦਤ ਤੇ ਬੈਠਿਆਂ ਬੈਠਿਆਂ ਤੁਹਾਡੇ ਪੈਰਾਂ ਵਿੱਚ ਦਰਦ, ਤੁਹਾਡੇ ਲੱਕ ਵਿੱਚ ਦਰਦ, ਤੁਹਾਡੇ ਸਰੀਰ ਦੇ ਵਿੱਚ ਦਰਦ, ਇਸ ਤਰ੍ਹਾਂ ਹੋਣਾ ਕਿ ਪਾਠ ਕਰਨਾ ਛੱਡ ਕੇ, ਇਬਾਦਤ ਕਰਨੀ ਛੱਡ ਕੇ ਜਲਦੀ ਜਲਦੀ ਉੱਠ ਖੜ੍ਹੀਏ। ਪਰ ਦੋਸਤੋ ਉਹ ਜਿਹੜਾ ਸਮਾਂ ਹੁੰਦਾ, ਉਹ ਸਮੇਂ ਨੂੰ ਵਿਚਾਰਨਾ ਹੈ, ਬਿਲਕੁਲ ਵੀ ਨਹੀਂ ਉੱਠਣਾ ਹੈ। ਜੇਕਰ ਤੁਸੀਂ ਉਸ ਸਮੇਂ ਦੇ ਵਿੱਚ ਬੰਦਗੀ ਕਰਦੇ ਕਰਦੇ ਟਾਈਮ ਤੋਂ ਪਹਿਲਾਂ ਆਪਣਾ ਪਾਠ ਛੱਡ ਕੇ ਉੱਠ ਖੜ੍ਹਦੇ ਆ, ਤਾਂ ਭਾਈ ਤੁਸੀਂ ਇਬਾਦਤ ਵਿੱਚੋਂ ਫੇਲ ਹੋ ਗਏ, ਫਿਰ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਸੋ ਦੋਸਤੋ ਅਗਲਾ ਸੰਕੇਤ ਜਿਹੜਾ ਹੈ ਉਹ ਇਸ ਤਰ੍ਹਾਂ ਹੈ। ਤੋ ਇਬਾਦਤ ਕਰਦਿਆਂ ਕਰਦਿਆਂ ਹੱਥ ਦੇ ਵਿੱਚੋਂ ਮਾਲਾ ਡਿੱਗ ਪੈਣੀ, ਮਾਲਾ ਡਿੱਗ ਪਈ ਤਾਂ ਫਿਰ ਤੁਹਾਡੀ ਗਿਣਤੀ ਭੁੱਲ ਜਾਣੀ, ਜਾਂ ਫਿਰ ਮੰਨ ਲਓ ਤੁਸੀਂ ਤੱਕਿਆ ਹੋਇਆ ਇਹ ਆ ਜਾਂ ਰੋਜ਼ਾਨਾ ਕਰਦੇ ਆ ਗਿਆਰਾਂ ਮਾਲਾ, ਗਿਆਰਾਂ ਮਾਲਾ ਰੋਜ਼ਾਨਾ ਕਰਦੇ ਆ, ਅੱਜ ਤੁਹਾਡੇ ਕੋਲੋਂ ਗਿਆਰਾਂ ਮਾਲਾ ਨਹੀਂ ਹੋਈਆਂ, ਘੱਟ ਪਾਠ ਕਰਕੇ ਜਲਦੀ ਉੱਠ ਖੜ੍ਹੇ ਆ, ਤਾਂ ਫਿਰ ਵੀ ਤੁਸੀਂ ਭਾਈ ਇਬਾਦਤ ਦੇ ਵਿੱਚੋਂ ਫੇਲ ਹੋ ਗਏ। ਦੋਸਤੋ ਅਗਲਾ ਸੰਕੇਤ ਜਿਹੜਾ ਹੈ ਉਹ ਇਹ ਹੈ। ਦੋਸਤੋ ਇਹ ਜਿਹੜੇ ਪਹਿਲੇ ਪੰਜ ਸੰਕੇਤ ਹੈ, ਜੇਕਰ ਤੁਸੀਂ ਇਹਨਾਂ ਨੂੰ ਪਾਸ ਕਰ ਗਏ ਜਾਂ ਇਬਾਦਤ ਦੇ ਵਿੱਚ ਬਹੁਤ ਅੱਗੇ ਵੱਧ ਗਏ, ਤਾਂ ਪੀਰ ਫਿਰ ਤੁਹਾਡੇ ਤੇ ਖੁਸ਼ ਹੁੰਦੇ ਆ ਔਰ ਤੁਹਾਨੂੰ ਕੁਝ ਰਿੱਧੀਆਂ ਸਿੱਧੀਆਂ, ਕੁਝ ਪਾਵਰ, ਕੁਝ ਤਾਕਤ ਦੇ ਕੇ ਫੇਰ ਵੀ ਪਰਖਦੇ ਨੇ ਕਿ ਇਹ ਸਾਡਾ ਭਗਤ, ਇਹ ਸਾਡਾ ਬੱਚਾ ਲੋਕਾਂ ਦਾ ਭਲਾ ਕਰਕੇ, ਲੋਕਾਂ ਦੇ ਭਲੇ ਦੇ ਨਾਲ ਨਾਲ ਆਪਣਾ ਨਾਮ ਰੱਖਦਾ ਹੈ ਜਾਂ ਪੀਰਾਂ ਦਾ ਨਾਮ ਰੱਖਦਾ ਹੈ। ਇਹ ਮੇਰੇ ਪੀਰ ਨੇ ਕੀਤਾ, ਇਹ ਮੇਰੀ ਸਰਕਾਰ ਨੇ ਕੀਤਾ, ਇਹ ਨਹੀਂ ਕਿ ਇਹ ਮੈਂ ਕੀਤਾ, ਇਹ ਮੇਰੇ ਕੋਲੋਂ ਹੋਇਆ, ਇਹ ਮੈਂ ਕਰ ਦਿੱਤਾ। ਜਿਹੜਾ ਫਿਰ ਇਸ ਤਰ੍ਹਾਂ ਦੇ ਕੰਮ ਕਰਨ ਲੱਗ ਪਿਆ, ਭਾਈ ਕਿਰਪਾ ਸਾਰੀ ਸਰਕਾਰ ਦੀ ਹੋਣੀ ਹੈ। ਜੇ ਫਿਰ ਆਪਾਂ ਉਹਦੇ ਨਾਮ ਨੂੰ ਭੁੱਲ ਗਏ, ਇਹ ਵੀ ਇੱਕ ਪ੍ਰੀਖਿਆ ਹੁੰਦੀ ਹੈ। ਜੇ ਇਸ ਪ੍ਰੀਖਿਆ ਦੇ ਵਿੱਚੋਂ ਵੀ ਆਪਾਂ ਫੇਲ ਹੋ ਗਏ ਤਾਂ ਫਿਰ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ। ਲੇਕਿਨ ਰਿੱਧੀਆਂ ਸਿੱਧੀਆਂ ਮਾਲਕ ਤਾਕਤ ਬਖਸ਼ਦਾ ਆ ਤਾਂ ਭਲਾ ਕਰਨਾ ਦੁਖੀਆਂ ਦਾ, ਗਰੀਬਾਂ ਦਾ, ਜਿਹੜਾ ਵੀ ਆ ਗਿਆ, ਲੇਕਿਨ ਨਾਮ ਉਹਦਾ ਹੀ ਰੱਖਣਾ। ਜਿਹਦੀ ਦਿੱਤੀ ਹੋਈ ਤਾਕਤ ਹੈ, ਜਿਹਦੀ ਦਿੱਤੀ ਹੋਈ ਪਾਵਰ ਹੈ, ਨਾਮ ਉਹਦਾ ਹੀ ਰੱਖਣਾ, ਲੇਕਿਨ ਆਪਣੇ ਨਾਮ ਨੂੰ ਲੁਕਾਉਣਾ ਹੈ। ਠੀਕ ਆ, ਮਾਲਕ ਜਿਸ ਵੇਲੇ ਕਿਰਪਾ ਕਰਦਾ ਤਾਂ ਨਾਮ ਬਹੁਤ ਵੱਡੇ ਵੱਡੇ ਕਰ ਦਿੰਦਾ, ਲੇਕਿਨ ਇਹ ਸਾਰੇ ਸੰਕੇਤ ਪਾਰ ਕਰਕੇ ਹੀ ਪੀਰਾਂ ਦੀ ਰਹਿਮਤ ਹੁੰਦੀ ਹੈ। ਸੋ ਦੋਸਤੋ, ਜਿਹੜੇ ਵੀ ਇਸ ਚੈਨਲ ਤੇ ਮੇਰੇ ਸਤਿਕਾਰਯੋਗ ਵੀਰ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਕਲਮੇ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।